ਪੰਜਾਬ ਦੇ ਵਿੱਚ ਪੈ ਰਹੀ ਸੰਘਣੀ ਧੁੰਦ ਦੇ ਚੱਲਦਿਆਂ ਅੱਜ ਬਠਿੰਡਾ ਵਿੱਚ ਇੱਕ ਵੱਡਾ ਹਾਦਸਾ ਵਾਪਰ ਗਿਆ, ਜਿਸ ਦੇ ਚੱਲਦਿਆਂ ਕਿ ਦੋ ਟਰਾਲੇ ਆਪਸ ਦੇ ਵਿੱਚ ਆਹਮੋ ਸਾਹਮਣੇ ਟਕਰਾ ਗਏ। ਹਾਲਾਂਕਿ ਇਸ ਪੂਰੇ ਹਾਦਸੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਦੋਨੇ ਹੀ ਟਰਾਲੇ ਬੁਰੀ ਤਰ੍ਹਾਂ ਨੁਕਸਾਨੇ ਗਏ। ਦੱਸ ਦਈਏ ਕਿ ਬਠਿੰਡਾ ਦੇ ਬਾਦਲ ਰੋਡ ਤੇ ਇਹ ਹਾਦਸਾ ਵਾਪਰਿਆ, ਜਿੱਥੇ ਓਵਰਬ੍ਰਿਜ ਤੇ ਦੋ ਟਰਾਲਿਆਂ ਦੀ ਧੁੰਦ ਕਾਰਨ ਆਹਮੋ ਸਾਹਮਣੇ ਟੱਕਰ ਹੋ ਗਈ। ਇਸ ਟੱਕਰ ਵਿੱਚ ਦੋਹੇ ਟਰਾਲੇ ਬੁਰੀ ਤਰ੍ਹਾਂ ਨੁਕਸਾਨੇ ਗਏ ਅਤੇ ਓਵਰਬ੍ਰਿਜ ਦੇ ਦੋਵੇਂ ਪਾਸੇ ਲੰਬਾ ਜਾਮ ਲੱਗ ਗਿਆ, ਜਿਸ ਤੋਂ ਬਾਅਦ ਪਹੁੰਚੀ ਮੌਕੇ ਦੇ ਉੱਤੇ ਪੁਲਿਸ ਦੇ ਵੱਲੋਂ ਬੜੀ ਮੁਸ਼ੱਕਤ ਦੇ ਨਾਲ ਟਰਾਲਿਆਂ ਨੂੰ ਸੜਕ ਤੋਂ ਹਟਾਇਆ ਗਿਆ ਅਤੇ ਉੱਥੋਂ ਟ੍ਰੈਫਿਕ ਨੂੰ ਬਹਾਲ ਕੀਤਾ ਗਿਆ।
ਮੈਂ ਇੰਚਾਰਜ ਚੌਂਕੀ ਵਰਧਮਾਨ ਲੱਗਿਆ ਹੋਇਆ। ਅੱਜ ਕਰੀਬ 7:30 ਵਜੇ ਬਾਦਲ ਰੋਡ ਆ ਜਿਹੜਾ, ਉਹ ਫਲਾਈਓਵਰ 'ਤੇ ਇੱਥੇ ਦੋ ਟਰੱਕਾਂ ਦਾ ਐਕਸੀਡੈਂਟ ਹੋਇਆ ਸੀ। ਇਹਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਅਸੀਂ ਮੌਕੇ ਪਰ ਪੁੱਜ ਕੇ ਤੇ ਇੱਕ ਟਰੱਕ ਨੂੰ ਸਾਈਡ 'ਤੇ ਕਰਤਾ ਤੇ ਆਵਾਜਾਈ ਨਿਰਵਿਘਨ ਚੱਲ ਰਹੀ ਹੈ।
ਜਿਹੜਾ ਦੂਜਾ ਟਰੱਕ ਸੀ ਬਾਈ ਜੀ, ਕਿੱਥੇ ਚੱਲੇ ਸੀ? ਕੋਈ ਪਤਾ ਕਿੱਥੇ ਚੱਲ ਰਹੇ ਸੀ?
ਇੱਕ ਉੱਧਰੋਂ ਬਾਦਲ ਲੰਬੀ ਸਾਈਡ ਤੋਂ ਆ ਰਿਹਾ ਸੀ, ਇੱਕ ਇੱਧਰ ਬਠਿੰਡੇ ਕਦੋਂ ਜਾ ਰਿਹਾ ਸੀ।
ਹਾਦਸਾਗ੍ਰਸਤ ਟਰਾਲੇ ਦੇ ਚਾਲਕ ਗਾਂਧੀ ਨੇ ਦੱਸਿਆ ਕਿ ਉਹ ਤਲਵੰਡੀ ਸਾਬੋ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਾ ਰਿਹਾ ਸੀ। ਇਸੇ ਦੌਰਾਨ ਬਾਦਲ ਰੋਡ ਦੇ ਓਵਰਬ੍ਰਿਜ ਤੇ ਟਰਾਲਿਆਂ ਦੀ ਟੱਕਰ ਹੋ ਗਈ। ਉਹਨਾਂ ਦੱਸਿਆ ਕਿ ਇਸ ਟੱਕਰ ਵਿੱਚ ਭਾਵੇਂ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਪਰ ਉਹਨਾਂ ਦਾ ਟਰਾਲਾ ਬੁਰੀ ਤਰ੍ਹਾਂ ਨੁਕਸਾਨਿਆ ਗਿਆ।
ਮੇਰਾ ਨਾਂ ਗਾਂਧੀ ਹੈ ਬਈ।
ਹਾਂ।
ਮੈਂ ਤਲਵੰਡੀ ਸਾਬੋ ਤੋਂ ਚੱਲਿਆ ਸੀ, ਅੰਮ੍ਰਿਤਸਰ ਜਾਣਾ ਸੀਗਾ।
ਹਾਂ।
ਧੁੰਦ ਕਰਕੇ ਰਾਹ 'ਚ ਘੋੜੇ ਨਾਲ ਘੋੜੇ ਦੀ ਐਕਸੀਡੈਂਟ।
ਤੇ ਦੂਜਾ ਘੋੜਾ ਕਿੱਧਰ ਗਿਆ?
ਦੂਜਾ ਘੋੜਾ ਰਾਜਸਥਾਨੀ ਦਾ ਸੀ, ਉਹ ਮੁਲਾਜ਼ਮਾਂ ਨੂੰ ਪਤਾ ਕਿੱਥੋਂ ਆਇਆ।
ਹਾਂ, ਕੋਈ ਸੱਟ ਫੱਟ ਤਾਂ ਨਹੀਂ ਵੱਜੀ ਕਿਸੇ ਦੇ?
ਬਚ ਗਏ ਜੀ ਬਈ।
ਚਲੋ, ਤੇ ਨੁਕਸਾਨ ਕਿੰਨਾ ਕੁ ਹੋ ਗਿਆ ਗੱਡੀ ਦਾ?
ਨੁਕਸਾਨ ਤਾਂ ਬਈ ਹੁਣ ਸਾਹਮਣੇ ਹੀ ਹੈ ਆਪਣੀ ਕੈਮਰੇ।
ਕਿੰਨੇ ਵਜੇ ਹੋਇਆ ਸੀ ਐਕਸੀਡੈਂਟ?
ਇਹ 8:30 ਦੇ ਲਗਭਗ।
ਤੇ ਕੀ ਸਮਾਨ ਕੀ ਹੈ ਟਰੱਕ 'ਚ?
ਇਹ 'ਚ ਕੋਲਾ ਭਰਿਆ ਬਈ।
ਕੋਲਾ ਭਰਿਆ।
ਹਾਂਜੀ।
ਪੁਲਿਸ ਮੌਕੇ ਤੇ ਪਹੁੰਚ ਗਈ?
ਹਾਂ, ਪੁਲਿਸ ਨਾਲ ਦੀ ਨਾਲ ਹੀ 5 ਮਿੰਟਾਂ ਬਾਅਦ।
ਉੱਥੇ ਹੀ ਘਟਨਾ ਦਾ ਪਤਾ ਚੱਲਦਿਆਂ ਹੀ ਮੌਕੇ ਦੇ ਉੱਤੇ ਵਰਧਮਾਨ ਪੁਲਿਸ ਚੌਂਕੀ ਦੇ ਇੰਚਾਰਜ ਮਨਜੀਤ ਸਿੰਘ ਸਾਥੀਆਂ ਸਣੇ ਪਹੁੰਚੇ, ਜਿਨ੍ਹਾਂ ਵੱਲੋਂ ਹਾਦਸਾਗ੍ਰਸਤ ਟਰਾਲਿਆਂ ਨੂੰ ਬੜੀ ਮੁਸ਼ੱਕਤ ਦੇ ਨਾਲ ਸੜਕ ਤੋਂ ਲਾਂਭੇ ਕੀਤਾ ਗਿਆ। ਇਹਨਾਂ ਟਰਾਲਿਆਂ ਕਾਰਨ ਦੋਨੇ ਪਾਸੇ ਵੱਡਾ ਜਾਮ ਲੱਗ ਗਿਆ ਤੇ ਆਵਾਜਾਈ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਈ। ਉੱਥੇ ਹੀ ਥਾਣਾ ਪ੍ਰਭਾਰੀ ਮਨਜੀਤ ਸਿੰਘ ਨੇ ਕਿਹਾ ਕਿ ਉਹ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਨ। ਉਹਨਾਂ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਾਂਚ ਤੋਂ ਬਾਅਦ ਜੋ ਵੀ ਨਤੀਜੇ ਨਿਕਲ ਕੇ ਸਾਹਮਣੇ ਆਉਣਗੇ, ਉਸ ਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।